ਲੈ ਫਿਰ ਆ ਗਏ।
ਆ ਬਾਬਾ ਜੀ, ਇੱਧਰ ਆਇਓ ਜਰਾ। ਬੜੇ ਤੁਸੀਂ ਜਾਦੂ ਦਿਖਾਣੇ ਨਾ ਮੈਨੂੰ। ਆਜੋ ਆਜੋ, ਆ ਮਾਈਕ ਲਾਇਓ ਪਹਿਲਾਂ, ਮਾੜਾ ਜਿਹਾ ਮਾਈਕ ਲਾਇਓ।
ਕੱਲ ਵੀਡੀਓ ਪਾਈ, ਤੂੰ ਫੇਰ ਸ਼ੁਰੂ ਹੋ ਗਈ ਹੈ।
ਬੜੇ ਜਾਦੂ ਦਿਖਾਨੀ ਨਾ, ਅੱਜ ਮੈਂ ਤੁਹਾਨੂੰ ਇੱਕ ਕਵਿਤਾ ਸੁਣਾਣੀ ਹੈ, ਸੁਣਾਵਾਂ?
ਕਿਹੜੀ ਕਵਿਤਾ?
ਸੁਣਾਨੀ ਹੈ ਨਾ, ਆ ਦੇਖਿਓ।
ਹੁਣ ਕੀ ਹੋ ਗਿਆ?
25 25 50, ਬਾਬਾ ਤੂੰ ਸਾਨੂੰ ਭਗਤਣ ਗਾਇਬ ਕਰਕੇ ਵਿਖਾ ਤੇ ਬਟਾਲੇ ਵਾਲੀ ਭਗਤਣ ਲੈ ਕੇ ਆ।
ਉਹ ਤੂੰ ਇਹ ਫੇਰ ਸ਼ੁਰੂ ਹੋ ਗਈ। ਤੈਨੂੰ ਪਤਾ ਉਹ ਮਜ਼ੇ ਲੈਂਦੇ ਆ, ਉਹ ਕਮੈਂਟ ਕਰਕੇ ਤੈਨੂੰ ਛੇੜਦੇ ਤੇ ਤੂੰ ਛਿੜ ਜਾਂਦੀ ਆ। ਬਸ ਮੈਂ ਤੈਨੂੰ ਕਿੰਨੀ ਸਮਝਾਈ ਕਿ ਪਹਿਲਾਂ ਵੀ ਇਹ ਕੰਮ ਹੋਇਆ ਵਾ, ਛੱਡ ਦੇ, ਇਹ ਚੀਜ਼ਾਂ ਨਾਰਮਲ ਨੇ।
ਅੱਛਾ ਅੱਛਾ, ਇਹ ਤੁਹਾਨੂੰ ਲੱਗਦਾ ਇਹ ਉਦਾਂ ਹੀ ਬਸ ਕਿਸੇ ਨੇ ਉਦਾਂ ਨੂੰ ਕੀਤਾ।
ਆਬਵੀਅਸਲੀ, ਹਾਂ, ਆਬਵੀਅਸ।
ਤੇ ਆਹ ਕੀ ਆ? ਦੇਖਿਓ ਜਰਾ ਮਾੜਾ ਜਿਹਾ। ਬਾਬੇ ਨੇ ਭਗਤਣ ਵੀ ਰੁਮਾਲ ਵਾਂਗੂ ਕਿਸੇ ਦਿਨ ਗਾਇਬ ਕਰ ਦੇਣੀ ਹੈ ਤੇ ਬਟਾਲੇ ਵਾਲੀ ਸਹੇਲੀ ਲੈ ਕੇ ਆਏ ਨਹੀਂ ਹੈ। ਕਿਹੜੀ ਬਟਾਲੇ ਵਾਲੀ ਸਹੇਲੀ? ਜਰਾ ਚਾਨਣਾ ਪਾਓਗੇ?
ਓਏ ਉਹੀ ਆ ਗੱਲਾਂ, ਸੇਮ ਹੀ ਆ। ਰੀਤੂ, ਤੂੰ ਕੀ, ਮੇਰੀ ਗੱਲ ਸੁਣ, ਤੂੰ ਰਹੀ ਨਾ ਸ਼ਹਿਰਨ ਦੀ ਸ਼ਹਿਰਨੀ। ਉਹ ਤੈਨੂੰ ਛੇੜਦੇ, ਤੂੰ ਛਿੜ ਜੰਨੀ।
ਨਹੀਂ, ਉਹਨਾਂ ਨੇ ਕਿਉਂ ਛੇੜਨਾ ਉਹ?
ਬੰਦ ਕਰ ਕੀ।
ਨਵੀ ਸੱਚਾਈ ਸਾਹਮਣੇ ਆਂਦੀ ਨਾ, ਹੁਣ ਤੁਸੀਂ ਦੂਜੇ ਪਾਸੇ ਨੂੰ ਨਾ ਹੋਵੋ। ਇਹ ਕੰਮ ਇੱਥੇ ਮੁੱਕਿਆ ਨਹੀਂ। ਨਾਲੇ ਮੇਰੀ ਗੱਲ ਸੁਣ ਲਓ, ਅੱਗੇ ਆ ਜਾਓ, ਆਹ ਦੇਖਿਓ।
ਹੁਣ ਕੀ?
ਬਟਾਲੇ ਵੱਲ ਦੀ ਗੱਲ ਨਾ ਛੇੜ ਵੀਰ, ਉਹ ਤੇ ਬਾਬੇ ਤੇ ਪਹਿਲਾਂ ਹੀ ਡੋਰੇ ਪਾਉਣ ਨੂੰ ਫਿਰਦੀ ਹੈ। ਇਹ ਕੌਣ ਡੋਰੇ ਪਾਉਣ ਨੂੰ ਫਿਰਨ ਦੀ ਬਟਾਲੇ ਤੋਂ?
ਮੈਂ ਕਦੀ ਗਿਆ ਹੀ ਨਹੀਂ ਬਟਾਲੇ, ਮੈਨੂੰ ਪਤਾ ਹੀ ਨਹੀਂ ਬਟਾਲਾ ਹੈ ਕਿੱਥੇ ਆ।
ਤੁਸੀਂ ਕਦੀ ਬਟਾਲੇ ਨਹੀਂ ਗਏ?
I have never been there.
ਸੱਚ ਸੱਚ ਬੋਲ ਦੋ, ਕਦੀ ਨਹੀਂ ਗਏ?
I don't even know where is the Batala.
ਮੈਂ ਪਿੰਡ ਫੋਨ ਕਰਨਾ ਸੱਚ ਜਾਣਨ ਵਾਸਤੇ।
ਪਿੰਡ ਕਿਉਂ ਫੋਨ ਕਰਨਾ ਤੂੰ?
ਦੱਸੋ ਤੁਸੀਂ ਗਏ ਕਿ ਨਹੀਂ
ਤੂੰ ਪਿੰਡ ਦਾ ਉਦਾਂ ਹੀ ਬਸ ਤੂੰ ਮੰਮੀ ਡੈਡੀ ਉੱਥੇ ਤੂੰ।
ਪਿੰਡ? ਤੁਸੀਂ ਬਟਾਲੇ ਗਏ ਸੀ ਕਿ ਨਹੀਂ ਗਏ?
ਸਾਰਾ ਟੱਬਰ ਹੀ ਪੈ ਗਿਆ ਓਏ। ਉਹ ਨਾ ਨਾ।
ਉਹ ਯਾਰ ਉੱਥੇ ਬੇਰਿੰਗ ਕਾਲਜ ਆ, ਉਹ ਨਾਲ ਦੇ ਯਾਰ ਦੋਸਤ ਮੁੰਡੇ ਪੜ੍ਹਦੇ, ਕਦੀ ਉਹਨਾਂ ਨੇ ਕਹਿਤਾ ਹੋਊਗਾ। ਹੁਣ ਅਸੀਂ ਮੁੰਡੇ ਖੁੰਡੇ ਆ, ਛੋਟੇ ਉਮਰਾਂ ਇਦਾਂ ਦੀਆਂ, ਗੇੜੀ ਗੂੜੀ ਮਾਰ ਤੂੰ, ਪਰ ਇਹ ਚੱਕਰ,
ਗਏ, ਮਤਲਬ ਤੁਸੀਂ ਬਟਾਲੇ ਜਾ ਕੇ ਆਏ ਹੋ, ਹਨਾ?
ਪਰ ਉਹਦੇ ਨਾਲ ਇਹ ਚੀਜ਼ ਤੂੰ ਰਿਲੇਟ ਕਿੱਦਾਂ ਕਰ ਸਕਦੀ?
ਮੈਨੂੰ ਤੇ ਉਹ ਦਿਨ ਯਾਦ ਆਉਂਦਾ ਜਦੋਂ ਸਾਡੇ ਵਿਚੋਲਾ ਸਾਹਿਬ ਪਤਾ ਕੀ ਕਹਿੰਦੇ ਹੁੰਦੇ ਸੀ, ਮੁੰਡਾ ਤੇ ਬਾਹਲਾ ਹੀ ਸ਼ਰੀਫ ਹੈ ਜੀ, ਮੁੰਡਾ ਤੇ ਨਾ ਧੌਣ ਨੀਵੀਂ ਸਿੱਟ ਕੇ ਆਉਂ ਤੁਰਦਾ ਜਿੱਦਾਂ ਧੌਣ ਟੁੱਟੀ ਹੁੰਦੀ ਹੈ, ਹਨਾ? ਇੱਧਰ ਉੱਧਰ ਤੇ ਦੇਖਦਾ ਨਹੀਂ, ਤੇ ਮੁੰਡਾ ਬਟਾਲੇ ਦੀਆਂ ਸੈਰਾਂ ਕਰਦਾ ਫਿਰਦਾ।
ਉਹ ਮੇਰੀ ਗੱਲ ਸੁਣ, ਮੇਰੀ ਗੱਲ ਸੁਣ,
अबे साले।
बेकार है भैया, मैं तो टूट गया, टूट गया मैं तो
ਇਹਨਾਂ ਚੀਜ਼ਾਂ ਦਾ ਕੋਈ ਵਜੂਦ ਨਹੀਂ।
ਅੱਛਾ, ਹਾਂ,
अब खत्म हो गया यार मैं तो।
ਤੂੰ ਮੇਰੀ, ਮੈਂ ਤੈਨੂੰ ਇੱਕ ਚੀਜ਼ ਦੱਸ ਦਿੰਦਾ ਵਾਂ, ਤੂੰ ਨਾ ਮੈਨੂੰ ਪਤਾ ਫੇਰ ਸ਼ੁਰੂ ਕਰਤਾ ਕੰਮ।
ਦੱਸੋ ਦੱਸੋ। ਨਹੀਂ, ਸ਼ੁਰੂ ਨਹੀਂ ਕੀਤਾ ਨਾ ਵੀ ਇੱਕ ਕਮੈਂਟ।
ਮੈਂ ਨਾ ਤੂੰ ਮੇਰਾ ਯਕੀਨ ਛੱਡਤਾ ਰੀਤੂ ਕਰਨਾ ਤੂੰ।
ਮੈਂ ਤੁਹਾਡਾ ਯਕੀਨ ਸਾਰਾ ਕੁਝ ਕਰ ਲੈਣੀ, ਇੱਕ ਕਮੈਂਟ ਹੋਵੇ, ਦੋ ਕਮੈਂਟ ਹੋਵੇ, ਤੇ ਸਾਰੇ ਕਿਉਂ ਬਟਾਲੇ ਦੀਆਂ ਗੱਲਾਂ ਕਰਨ ਦੇ?
ਮੈਂ ਤੂੰ ਉਹਨਾਂ ਦੇ ਤਿੰਨ ਚਾਰ ਕਮੈਂਟਾਂ ਤੇ ਮੈਂ ਤੈਨੂੰ ਜ਼ਿੰਦਗੀ ਆਪਣੀ 'ਚ ਨਾ ਜਿੰਨਾ ਪਿਆਰ ਮੈਂ ਤੈਨੂੰ ਕੀਤਾ ਨਾ, ਮੈਂ ਕਿਸੇ ਨੂੰ ਇੰਨਾ ਪਿਆਰ ਨਹੀਂ ਕੀਤਾ। ਤੂੰ ਮੇਰੇ ਤੇ ਯਕੀਨ ਨਹੀਂ ਕੀਤਾ।
ਮਤਲਬ ਇਸ ਬੰਦੇ ਨੇ ਪਿਆਰ ਕੀਤਾ, ਹੋਰ ਵੀ ਮੇਰੇ ਤੋਂ ਇਲਾਵਾ ਵੀ ਪਿਆਰ ਕੀਤੇ ਐ। ਜਿੰਨਾ ਤੈਨੂੰ ਕੀਤਾ ਉਨਾ ਨਹੀਂ ਕੀਤਾ, ਪਰ ਕੀਤੇ ਤੇ ਹੈ, ਕੀਤੇ ਤੇ ਹੈ ਨਾ।
ਉਹ
ਇੱਥੇ ਸਾਹਮਣੇ ਆ ਕੇ ਗੱਲ ਕਰੋ ਮੇਰੇ ਨਾਲ, ਕੀਤੇ ਤੇ ਹੈ ਨਾ ਪਿਆਰ।
ਇਹ ਚੀਜ਼ਾਂ ਨਾ
ਤੇ ਸ਼ਰਾਫਤ ਕਿਹੜੀ ਦਿਖਾਉਂਦੇ ਫਿਰਦੇ ਫੇ ਮੈਨੂੰ? ਕਿਹੜੀ ਸ਼ਰਾਫਤ?
ਮੈਂ ਕੁਛ ਨਹੀਂ ਕੀਤਾ, ਮੇਰਾ ਕੋਈ ਕਸੂਰ ਨਹੀਂਗਾ, ਮੈਂ ਪਾਕ ਸਾਫ ਪਵਿੱਤਰ ਇਨਸਾਨ ਆ।
ਅੱਛਾ, ਤੁਹਾਡੀਆਂ ਨਾ ਮੈਂ ਬੜੀਆਂ ਗੱਲਾਂ ਸੁਣ ਲਈਆਂ ਹੁਣ ਪਾਕ ਸਾਫਾਂ ਦੀ। ਤੁਹਾਡੇ ਤੇ 365 ਚਰਿੱਤਰ ਹੈ ਬਾਬੇ ਦੇ, ਇਹ ਵਾਲੇ ਬਾਬੇ ਦੇ।
ਇਹ ਵੀ ਚੀਜ਼ਾਂ ਤੂੰ ਨਾ, ਇਹ ਵੀ ਚੀਜ਼ਾਂ ਕਮੈਂਟ 'ਚ ਸ਼ਹਿਰ ਨੇ ਤੈਨੂੰ ਇਹਨਾਂ ਚੀਜ਼ਾਂ ਦਾ ਮੈਂ ਹੁਣ ਮੈਨੂੰ ਲੱਗ ਗਿਆ ਪਤਾ ਹੁਣ।
ਤਾਂ ਮੈਨੂੰ ਸਮਝ ਆ ਗਈਆਂ ਨਾ ਚੀਜ਼ਾਂ, ਹੁਣ ਮੈਨੂੰ ਮਤਲਬ ਸਮਝਾਣੇ ਸ਼ੁਰੂ ਹੋ ਗਏ।
ਮਤਲਬ ਤੈਨੂੰ ਸਮਝ, ਤੂੰ ਮੇਰੀ ਗੱਲ ਸੁਣ ਲੈ, ਮੈਂ ਤੈਨੂੰ ਅੱਗੇ ਤੈਨੂੰ ਕਹਿੰਦਾ ਵੀ ਤੂੰ ਇਹ ਚੀਜ਼ਾਂ ਨਾ ਕਰਿਆ ਕਰ, ਇਦਾਂ ਨਹੀਂ ਠੀਕ ਹੁੰਦੀਆਂ, ਸਿਹਤ ਤੇਰੀ ਖਰਾਬ ਹੋਊਗੀ।
ਕੱਲਾ ਕੱਲਾ ਮੇਰੀ ਸਿਹਤ ਬਿਲਕੁਲ ਠੀਕ ਹੈ ਤੇ ਨਾ ਹੀ ਖਰਾਬ ਹੋਣੀ, ਠੀਕ ਹੈ ਨਾ? ਇਹ ਜਿਹੜੇ ਤੁਹਾਡੀ ਤੁਹਾਡੀ ਕਿੱਦਾਂ ਹੋ ਜਾਣੀ?
ਤੇ ਮੈਂ ਮੇਰੀ ਹੋ ਜਾਣੀ ਨਾ।
ਮੈਂ ਨਹੀਂ ਹੁੰਦੀ ਤੁਹਾਡੀ ਸਿਹਤ ਖਰਾਬ।
ਯਾਰ, ਮੇਰੇ ਤੇ ਹੁਣ ਗਲਤ ਇਲਜ਼ਾਮ ਲਾਉਂਦੀ ਜਨਤਾ, ਮੈਂ ਕੀ ਕਰਾਂ?
ਨਵੀ, ਗਲਤ ਇਲਜ਼ਾਮ ਕੋਈ ਇੱਕ ਲਾ ਦੇਗਾ, ਮੈਂ ਮੰਨ ਲਾਂਗੀ ਕੋਈ ਚਲੋ ਉਦਾਂ ਹੀ ਹੈ। ਦੋ, ਤਿੰਨ, ਚਾਰ, ਪੰਜ ਗਲਤ ਇਲਜ਼ਾਮ ਨਹੀਂ ਲੱਗਦੇ। ਸਾਰੇ ਬਟਾਲੇ ਨੂੰ ਕਿਉਂ ਯਾਦ ਕਰਨ ਲੱਗ ਪਏ ਅਚਾਨਕ, ਹੈਂ?
ਆ ਮੈਂ ਗਰੀਬ ਭਾਈ ਤੁਹਾਡੇ ਕਾਬੂ ਆਇਆ।
ਆ ਸਾਰੇ ਜੇ ਚੰਗਾ ਹੋਇਆ ਮੈਨੂੰ ਤਾਂ ਪਤਾ ਲੱਗ ਗਿਆ, ਮਤਲਬ ਸਮਝ ਆ ਗਏ। ਕਹਿੰਦੇ ਹੁੰਦੇ ਨਾ, ਉਹ ਹਿੰਦੀ ਦੀ ਵੀ ਕਹਾਵਤ ਹੈ, ਪਲ ਮੇ ਤੋਲਾ ਪਲ ਮੇ ਮਾਸਾ ਕਿਤਨੇ ਰੰਗ ਬਦਲਤਾ ਹੈ। ਇਹ ਤੁਹਾਡੇ ਤੇ ਬਿਲਕੁਲ ਸਹੀ ਢੁਕਦੀ ਹੈ।
ਆ ਹਮਕੋ ਤੁਮਕੋ ਨਾ ਕਰ ਮੇਰੇ ਸਾਹਮਣੇ, ਤੈਨੂੰ ਮੈਂ ਦੱਸਾਂ।
ਹਮਕੋ ਇਹ ਸੱਚ ਮੈਨੂੰ ਫਿਰ ਅੱਜ ਰਿਲੇਟ ਹੁੰਦੀ ਹੈ ਨਾ ਚੀਜ਼ਾਂ, ਸੱਚ ਹੈਗਾ ਮਤਲਬ।